ਸਵਾਰੀ ਲੈ ਕੇ ਜਾ ਰਿਹਾ ਜਲਿਆਂ ਵਾਲੇ ਬਾਗ, ਚਾਰ ਸਵਾਰੀਆਂ ਮੇਰੇ ਕੋਲ ਬੈਠੀਆਂ ਸੀ ਤੇ ਮੈਂ ਇੱਧਰ ਹੀ ਲੰਘਿਆ। ਉਹ ਮੁਲਾਜ਼ਮ ਨੇ ਮੈਨੂੰ ਕੁਛ ਨਹੀਂ ਪੁੱਛਿਆ, ਕਹਿੰਦਾ ਤੈਨੂੰ ਨਹੀਂ ਪਤਾ ਰਸਤਾ ਬੰਦ ਆ। ਉਹਨੇ ਕੁਛ ਨਹੀਂ ਪੁੱਛਿਆ, ਮੇਰੇ ਡੰਡੇ ਮਾਰਨੇ ਸ਼ੁਰੂ ਕਰ ਦਿੱਤੇ। ਆਹ ਲੋ, ਆਹ ਵੇਖੋ, ਆਹ ਮੇਰੇ ਇੱਕ ਇੱਥੇ ਲਾਸ਼ ਪਈ ਆ, ਇੱਕ ਆਹ ਇੱਥੇ ਲਾਸ਼ ਪਈ ਆ।
ਕਿੰਨੇ ਮੁਲਾਜ਼ਮਾਂ ਦੀ ਲੋੜ ਕੋਈ ਨਹੀਂ।
ਨਹੀਂ, ਮੈਂ ਵੈਸੇ ਗੱਲ, ਮੈਂ ਗੱਲ ਸਹੀ ਕਰਦਾ ਤੁਹਾਡੇ ਨਾਲ।
ਮੇਰੇ ਨਾਲ ਬਹਿਸਣ ਦੀ ਲੋੜ ਕੋਈ ਨਹੀਂ। ਆਪਣੇ ਚੱਲਦੇ ਬਣੋ। ਜਦੋਂ ਤੁਹਾਡੇ ਕੋਲ ਤੰਗੀ ਹੁੰਦੀ ਹੈ ਤੁਹਾਨੂੰ, ਜਦੋਂ ਤੰਗੀ ਹੁੰਦੀ ਤੁਹਾਨੂੰ, ਉਦੋਂ ਪੁਲਿਸ ਨੂੰ ਆਣ ਕੇ ਤੁਸੀਂ ਕਹਿੰਦੇ ਹੋ ਵੀ ਸਾਨੂੰ ਰਸਤਾ ਨਹੀਂ ਮਿਲਦਾ।
ਨਹੀਂ, ਚੱਲਦੇ ਬਣੇ। ਨਹੀਂ, ਰਸਤਾ ਨਹੀਂ ਮਿਲਦਾ।
ਠੀਕ ਹੈ ਨਾ?
ਅਸੀਂ
ਕਹਿੰਦੇ ਨਾ, ਇਹ ਵੀ ਜ਼ਬਾਨ ਨਾਲ ਨਹੀਂ ਮੰਨਦੇ, ਮੰਨਦੇ ਜ਼ਬਾਨ ਨਾਲ।
ਐਸਐਸਪੀ ਤੋਂ ਆਗਿਆ ਲਈ ਹੈ ਨਗਰ ਕੀਰਤਨ ਦੀ, ਤੁਸੀਂ ਵੀ ਸਾਨੂੰ ਰੋਕਿਆ ਉੱਥੇ।
ਜਿੰਨਾ ਇੱਕ ਮਿੰਟ ਮੇਰੀ ਸੁਣ ਗੱਲ। ਤੂੰ ਚੋਰੀ ਚੋਰੀ ਖੜ ਕੇ ਵੇਖੀ ਨਾ ਤੇ ਚੋਰੀ ਖੜ ਕੇ ਫਿਰ ਤੈਨੂੰ ਪਤਾ ਲੱਗ ਜੂ ਵੀ ਇਹ ਪੁਲਿਸ ਵਾਲੇ ਕੀ ਆ, ਪੁਲਿਸ ਨੂੰ ਕਿੰਨੀਆਂ ਗੰਦੀਆਂ ਗਾਲਾਂ ਕੱਢ ਕੇ ਜਾਂਦੇ ਆ। ਇਹ ਵੀ ਜਦੋਂ ਤੈਨੂੰ ਤੈਨੂੰ ਮੀਡੀਆ ਜਾ ਕੇ ਲੈ ਗਿਆ, ਤੈਨੂੰ ਮਨੇ ਕੀਤਾ ਆ ਫਿਰ ਤੇ ਤੂੰ ਮਨੇ ਕਿਉਂ ਨਹੀਂ ਹੋਇਆ?
ਮਾਰ ਡੰਡਾ ਮੇਰੇ, ਹੁਣ ਮਾਰ, ਸਿਰ 'ਚ ਮਾਰ ਮੇਰੇ, ਡੰਡਾ ਮਾਰ। ਤੇ ਬੰਦੇ ਨੂੰ ਤਾਂ ਤੂੰ ਡੰਡਾ ਮਾਰ ਦੇ, ਆਹ ਸੋਚ ਮਾਰੇ, ਮੇਰੀ ਬਾਂਹ ਤੋੜ ਦੇ।
ਕੌਣ?
ਹਾਂ ਆਹ ਮਾਰੇ ਕਿਉਂ ਮਾਰ?
ਤੂੰ
ਆਵੇ ਆਹ ਲੱਤ ਮੇਰੇ ਭਾਈ ਇੱਧਰ ਇੱਧਰ ਆਵੇ, ਤੂੰ ਇੱਥੇ ਇੱਧਰ ਆਵੇ ਆਵੇ ਆਵੇ।
ਕੀ ਕਹਿਣਾ ਮੈਂ ਮਾਰਿਆ ਫਿਰ ਇਹਨੂੰ ਵਾਪਸ।
ਮੈਂ ਮੈਡੀਕਲ ਬਣਾਉਣਾ, ਜਦ ਤੱਕ ਮੈਨੂੰ ਇਨਸਾਫ ਨਾ ਮਿਲਿਆ ਮੈਂ ਤੁਹਾਡੇ ਬੂਹ ਕੱਢ ਕੇ ਰੱਖ ਦੇਣਾ।
ਕਰਾਣਾ ਮੈਡੀਕਲ ਕਰਾ, ਮੇਰਾ ਕਿਹੜੇ ਲੜਨ ਦਿਆ, ਮੇਰਾ ਕਿਹੜੇ ਉਹ ਲੜਦਾ ਆ, ਇਹਦਾ ਪਤਾ ਇੱਥੇ ਹੀ ਖੜ ਜਾ।
ਉਹ ਤੋਂ ਬੰਦਾ ਦੱਸ ਕਿੱਥੇ ਹੋ? ਆਹ ਉਹ ਬੰਦਾ ਮੈਨੂੰ ਦੱਸ। ਹਾਂ, ਇਹਦਾ ਨੰਬਰ ਦੱਸ ਮੈਨੂੰ। ਆ ਭਾਈ, ਇਹ ਬਣਾਓ ਜੀ, ਇਹਨਾਂ ਦੇ ਇਹ ਬਣਾਓ, ਇਹ ਬਣਾ ਵੀਡੀਓ ਬਣਾਓ।
ਆਏ
ਤੁਸੀਂ ਭਾਵੇਂ ਗੰਦ ਪਾਇਆ ਇੱਥੇ।
ਅਸੀਂ ਕਿੰਨਾ ਬੰਦੇ ਇਹਨੇ ਮੰਗੇ?
ਮੈਂ ਉਹਨੇ ਕਹਿੰਦਾ ਮੇਰੇ ਕੋਲ ਮੰਗੇ ਆ। ਉਹਨੇ ਮੰਗੇ ਨੀ, 100 ਰੁਪਇਆ ਦੇ ਦੇ ਮੈਨੂੰ ਭਾਈ।
ਉਹ ਨਹੀਂ ਕਿਸੇ ਕੋਲ ਪੈਸੇ ਮੰਗੇ।
ਇਹਨੇ 100 ਰੁਪਇਆ ਮੇਰੇ ਕੋਲ ਮੰਗਿਆ।
ਉਹ ਮਿੱਤਰਾ, ਐਸਪੀ ਸਾਹਿਬ ਕਹਿ ਗਏ ਆ, ਐਸਪੀ ਸਾਹਿਬ ਇਹ ਇੰਨੀ ਗੱਲ ਕਹਿ ਦੇਣਗੇ ਨਾ ਤੇ ਫਿਰ ਮੈਂ ਕਹਿ ਦੂੰਗਾ ਮੰਗ ਮੰਗਦਾ ਉਹ।
ਆਵੇ ਲਾਸ਼ਾਂ ਵੇ ਆ, ਐਸਪੀ ਸਾਹਿਬ ਕੇ ਲਾਸ਼ਾਂ ਤੋਂ ਇੱਧਰ ਵੇਖ, ਮੇਰੀ ਲੱਤ, ਮੇਰੇ ਲੱਤ ਵੇਖ ਤੂੰ ਪਹਿਲਾਂ।
ਠੀਕ ਆ, ਚਲੋ।
ਆ ਭਾਈ, ਆ ਵੇਖੋ ਲੱਤ ਵੇਖ ਇੱਧਰ।
ਮੈਨੂੰ ਇੱਥੇ ਵਿਖਾ ਨਾ, ਮੈਨੂੰ ਇੱਥੇ ਸਾਹਿਬ ਮੈਨੂੰ ਮਾਰਿਆ ਕੌਣ?
ਨਾ ਤੂੰ ਵੀ ਨਾ ਇੱਧਰ ਆ ਵੇਖੋ ਮੇਰੀ ਆ ਵੇਖੋ ਭਾਈ, ਆ
ਸਾਡੇ ਸਾਹਮਣੇ ਆਖਿਆ ਨਾ ਵੀ
ਮਾਰੇ ਕਿਹੜੇ ਨੇ?
ਉਹ ਤੂੰ ਤਾਂ ਇੱਥੇ ਮੁਲਾਜ਼ਮ ਹੈ
ਉਹਨੇ ਨਹੀਂ ਮਾਰਿਆ, ਇਹਨੇ ਨਹੀਂ ਮਾਰਿਆ ਡੰਡਾ, ਹੈ ਨਾ?
ਇਹ ਬੜਾ ਸਾਰਾ ਜਿਹਨੂੰ ਕਹਿਣਾ ਵਾ ਕਿ ਡੱਕਣਾ ਰੋਕੇ ਮੂੰਹ ਨਾ ਕਵੇ, ਇਹਦਾ ਮਤਲਬ ਕਿ ਬੰਦੇ ਨੂੰ ਮਾਰ ਦੋ। ਇਹ ਇੱਥੇ
ਇੱਥੇ ਤੁਹਾਡੀ ਮੀਡੀਆ ਖਬਰ ਜਾਣੀ ਸਰ, ਤੁਸੀਂ ਕੰਮ ਕਰਦੇ ਹੋ ਪਬਲਿਕ ਨੂੰ, ਇਹ ਕੰਮ ਮਾੜਾ ਤੁਹਾਡੇ ਵਾਸਤੇ।
ਆ ਮੈਂ ਸਵਾਰੀ ਲੈ ਕੇ
ਮੇਰੀ ਸੁਣੋ ਗੱਲ
ਨਹੀਂ,
ਗਿਆ ਹਾਂ, ਇਹਨਾਂ ਮੈਨੂੰ ਜਾਣ ਨਹੀਂ
ਬਾਬਾ ਜੀ, ਮੇਰੀ ਸੁਣ ਗੱਲ, ਐਸਪੀ ਸਾਹਿਬ ਨਾਲ ਕਰੋ ਨਾ
ਤੁਸੀਂ ਪਿਆਰ ਨਾਲ ਡੀਲ ਕਰੋ।
ਇੱਧਰ।
ਗੱਲ, ਸਾਹਮਣਾ ਕਦੇ ਕਰਦੇ ਗੱਲ।
ਨਹੀਂ, ਐਸਪੀ ਕਹਿੰਦੇ ਨਹੀਂ, ਐਸਪੀ ਕਹਿੰਦੇ ਜੀ ਡਾਂਗਾ ਮਾਰੋ।
ਸਾਨੂੰ ਉਹ ਮਨੇ ਕਰਕੇ ਗਏ ਆ, ਕਹਿੰਦੇ ਉਹ ਟੱਕਦਾ ਕਿੱਥੇ ਕੌਣ?
ਐਸਪੀ ਕਹਿੰਦੇ ਪਰ ਡਾਂਗਾ ਮਾਰੋ।
ਮੈਂ ਮਾਰੀ ਡੰਗ ਨੂੰ, ਉਹ ਆਪਣੀ ਜ਼ਬਾਨੀ ਮਾਰੀ।
ਇਹਨਾਂ ਨਾਲ ਬੰਦਾ ਹੈ, ਇਹਨਾਂ ਨਾਲ ਬੰਦਾ ਇੱਥੇ ਬੈਠਾ ਹੈ।
ਮੈਂ ਇੱਕ ਦਿਨ ਵਾਸਤੇ ਆਇਆ ਡਿਊਟੀ, ਠੀਕ ਆ, ਇੱਕ ਦਿਨ ਵਾਸਤੇ ਡਿਊਟੀ ਮੇਰੀ ਪੱਕੀ ਨਹੀਂ ਹੈ ਡਿਊਟੀ।
ਆ ਮੇਰੀ ਐਨਕ, ਮੇਰੀ ਪੈਰ ਮਾਰ ਕੇ ਮੇਰੀ ਐਨਕ ਤੋੜਨ ਲੱਗਾ ਹੈ।
ਪਬਲਿਕ ਨੂੰ ਡੀਲ ਕਰੋ, ਪਿਆਰ ਨਾਲ ਕਰੋ, ਛੋਟਿਆਂ ਨਾਲ ਡੀਲ ਨਾ ਕਰੋ। ਅਸੀਂ ਮੁਲਾਜ਼ਮ ਐਸੀ ਗੱਲ ਨਹੀਂ ਕਿ ਤੁਹਾਡੀ ਮੀਡੀਆ ਖਬਰ ਜਾਏਗੀ, ਤੁਸੀਂ ਔਖੇ ਹੋਵੋਗੇ।
ਮੇਰੇ ਇੱਥੇ ਡਿਊਟੀ ਨੇ, ਮੈਂ ਕਿਹੜਾ ਫਿਰ ਮੇਰੇ ਡਿਊਟੀ, ਮੈਂ ਇੱਥੇ ਡਿਊਟੀ ਨਹੀਂ ਕਰਦਾ, ਮੇਰੀ ਆਪ ਦੀ ਲੱਗੀ ਡਿਊਟੀ।
ਤੇ ਫਿਰ ਤੁਸੀਂ ਇਹ ਡਿਊਟੀ ਲੱਗੀ ਆ ਨਾ?
ਆਹੋ, ਆਪ ਦੀ ਲੱਗੀ।
ਆਰਡਰ ਗਿਆ ਤੁਹਾਡਾ, ਆਰਡਰ ਗਿਆ ਤੁਹਾਡਾ, ਆਰਡਰ ਗਿਆ, ਡਿਊਟੀ ਨਹੀਂ ਲੱਗ ਸਕਦੀ।
ਆਹੋ ਬਾਬਾ ਜੀ, ਮੇਰੇ ਨਾਲ ਬਹਿਸਣ ਦੀ ਲੋੜ ਕੋਈ ਨਹੀਂ।
ਨਹੀਂ, ਮੈਂ ਵੈਸੇ ਗੱਲ, ਮੈਂ ਗੱਲ ਸਹੀ ਕਰਦਾ ਤੁਹਾਡੇ ਨਾਲ।
ਮੇਰੇ ਨਾਲ ਬਹਿਸਣ ਦੀ ਲੋੜ ਕੋਈ ਨਹੀਂ। ਆਪਣੇ ਚੱਲਦੇ ਬਣੋ। ਜਦੋਂ ਤੁਹਾਡੇ ਕੋਲ ਤੰਗੀ ਹੁੰਦੀ ਹੈ ਤੁਹਾਨੂੰ, ਜਦੋਂ ਤੰਗੀ ਹੁੰਦੀ ਤੁਹਾਨੂੰ, ਉਦੋਂ ਪੁਲਿਸ ਨੂੰ ਆਣ ਕੇ ਤੁਸੀਂ ਕਹਿੰਦੇ ਹੋ ਵੀ ਸਾਨੂੰ ਰਸਤਾ ਨਹੀਂ ਮਿਲਦਾ।
ਨਹੀਂ, ਚੱਲਦੇ ਬਣੇ। ਨਹੀਂ, ਰਸਤਾ ਨਹੀਂ ਮਿਲਦਾ।
ਠੀਕ ਹੈ ਨਾ?
ਅਸੀਂ
ਕਹਿੰਦੇ ਨਾ, ਇਹ ਵੀ ਜ਼ਬਾਨ ਨਾਲ ਨਹੀਂ ਮੰਨਦੇ, ਮੰਨਦੇ ਜ਼ਬਾਨਾਂ ਜਿੰਨਾ।
ਅਸੀਂ ਐਸਐਸਪੀ ਤੋਂ ਆਗਿਆ ਲਈ ਹੈ ਨਗਰ ਕੀਰਤਨ ਦੀ, ਤੁਸੀਂ ਵੀ ਸਾਨੂੰ ਰੋਕਿਆ ਉੱਥੇ।
ਇੱਕ ਮਿੰਟ ਮੇਰੀ ਸੁਣ ਗੱਲ, ਤੂੰ ਚੋਰੀ ਖੜ ਕੇ ਵੇਖੀ ਨਾ ਤੇ ਚੋਰੀ ਖੜ ਕੇ ਫਿਰ ਤੈਨੂੰ ਪਤਾ ਲੱਗ ਜੂ ਵੀ ਇਹ ਪੁਲਿਸ ਵਾਲੇ ਕੀ ਆ, ਪੁਲਿਸ ਨੂੰ ਕਿੰਨੀਆਂ ਗੰਦੀਆਂ ਗਾਲਾਂ ਕੱਢ ਕੇ ਜਾਂਦੇ ਆ। ਇਹ ਵੀ ਕਿਤੇ ਸੋਚਿਆ ਕਿ ਪੁਲਿਸ ਨੂੰ ਗਾਲਾਂ ਕੱਢਦੇ ਆ?
ਜਿਹੜਾ ਗਾਲਾਂ ਕੱਢਦੇ ਕੱਢਦੇ ਆ ਨਾ, ਜੇ ਤੁਸੀਂ ਨਜਾਇਜ਼ ਕਿ ਸੋਟਾ ਮਾਰੋ, ਇਹ ਗੱਲ ਮਾੜੀ ਹੈ।
ਕੱਢਦੇ ਆ ਨਾ, ਤੇ ਫੇਰ ਹਰ ਬੰਦਾ ਵੇਖਦਾ ਇੱਥੇ, ਹਰ ਬੰਦਾ ਵੇਖਦਾ, ਹਰ ਬੰਦਾ ਵੇਖਦਾ ਇੱਥੇ, ਕੋਈ ਬੰਦਾ ਨਹੀਂ ਮਾਰੂ ਕਹਿੰਦਾ,
ਤੁਸੀਂ ਪਿਆਰ ਨਾਲ ਡੀਲ ਕਰੋ, ਪਿਆਰ ਨਾਲ ਡੀਲ ਕਰੋ ਅਗਲੇ ਨੂੰ, ਇਹ ਗੱਲ ਨਹੀਂ ਮਾੜੀ, ਚੰਗੇ ਲੱਗੀਦਾ।
ਕਿਸੇ ਨੂੰ ਮੁਲਾਜ਼ਮ ਮਾੜਾ ਨਹੀਂ ਕਹਿੰਦਾ, ਠੀਕ ਹੈ ਨਾ?
ਤੇ ਇਹਦਾ ਕੀ ਕਸੂਰ ਕਰੇ?
ਜਦੋਂ ਬਾਰ-ਬਾਰ ਕਹੀਦਾ ਨਾ ਪਿੱਛੇ ਫਿਰ ਉਦੋਂ ਦਾ। ਅੱਜ ਇੱਕ ਮਿੰਟ ਬਾਬਾ ਸੁਣ ਲੈ ਮੇਰੀ ਗੱਲ, ਅੱਜ ਪੁਲਿਸ ਪਰ ਹਟ ਜੇ ਨਾ, ਇੱਥੇ ਲੰਘਣ ਨੂੰ ਰਾਹ ਹੀ ਨਾ ਲੰਘੇ, ਠੀਕ ਹੈ ਨਾ?
ਇਹ ਗੱਲ ਨਹੀਂ ਹੈਗੀ
ਫਿਰ ਤੁਸੀਂ ਆਪਣੀ ਜ਼ਬਾਨ ਕਿੱਦਾਂ ਕਰਦੇ ਹੋ? ਤੁਸੀਂ ਮੇਰੇ ਦਾ ਕਬਜ਼ਾ ਪਿਓ ਕੇ ਹੁਣ ਮੇਰੇ ਮੈਂ ਤੁਹਾਨੂੰ ਮਾੜਾ ਨਹੀਂ ਬੋਲਿਆ, ਚੰਗਾ ਨਹੀਂ ਬੋਲਿਆ, ਜਾਣ ਕੇ ਮੈਂ ਤਾਂ ਕਿਹਾ ਫਿਰ ਕਾਹਦੇ ਵਾਸਤੇ ਅਸੀਂ ਤੁਹਾਡੇ ਵਾਸਤੇ ਡਿਊਟੀ ਕਰਦੇ, ਕਾਹਦੇ ਵਾਸਤੇ ਕਰਦੇ ਡਿਊਟੀ ਦੱਸੋ?
ਯਾਰ, ਤੇ ਮਾੜਾ ਹੀ ਕਦੇ ਤੁਸੀਂ ਐਸੇ ਤੁਹਾਡਾ ਤੁਸੀਂ ਆਰਡਰ ਪਿਆ ਤੁਸੀਂ ਕਰਦੇ ਹੋ, ਤੁਸੀਂ ਡਿਊਟੀ ਨਾਲ ਆਰਡਰ ਪਿਆ ਤੁਸੀਂ ਕਰਦੇ ਹੋ, ਆਪਣਾ ਡਿਊਟੀ ਨਹੀਂ ਕੀਤੀ ਤੁਸੀਂ, ਆਰਡਰ ਪਿਆ ਤੁਹਾਡਾ ਪਿਆ ਤੁਹਾਨੂੰ ਆਰਡਰ ਮਤਲਬ ਇਹ ਤੁਸੀਂ ਲੋਕਾਂ
ਆਰਡਰ ਗਿਆ ਨਾ, ਫਿਰ ਇਹ ਇੱਥੇ ਖੜ ਕੇ ਵੇਖੀ ਮੰਨਦੇ, ਮਨਾਓ ਨਾ, ਮਨਾਓ
ਇਹ ਡੰਡਾ ਮਾਰ ਲਓ,
ਨੂੰ ਮਾਰੋ ਤੁਸੀਂ ਲਾਗੇ।
ਫਿਰ, ਤੇ ਮਨਾਓ ਨਾ ਫਿਰ।
ਡੰਡਾ ਮਾਰ ਲਓ, ਤੂੰ ਸਿਰ 'ਚ ਮਾਰ ਡੰਡਾ ਮੇਰੇ, ਹੁਣ ਮਾਰ ਸਿਰ 'ਚ ਮਾਰ ਮੇਰੇ ਨਾਲ ਡੰਡਾ ਮਾਰ।
ਜਦੋਂ ਤੈਨੂੰ ਤੂੰ ਮੀਡੀਆ ਜਾ ਕੇ ਲੈ ਗਿਆ, ਜੋ ਤੈਨੂੰ ਉਹਨੇ ਕੀਤਾ ਆ, ਫਿਰ ਤੇ ਤੂੰ ਮਨੇ ਕਿਉਂ ਨਹੀਂ ਹੋਇਆ?
ਤੇ ਬੰਦੇ ਨੂੰ ਤਾਂ ਤੂੰ ਡੰਡਾ ਮਾਰ ਦੇ, ਆਹ ਸੋਚ ਮਾਰੇ, ਮੇਰੀ ਬਾਂਹ ਤੋੜ ਦੇ।
ਕੌਣ ਤੂੰ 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 ਇੱਥੇ ਚਾਰ ਬੰਦੇ ਇਕੱਠੇ ਕਰ ਦੂੰ, ਤੂੰ ਫਿਰ ਮੀਡੀਆ ਛੱਡ ਦੂੰ।
ਆਹ ਹੁਣ ਮੇਰੀ ਬਾਂਹ ਸਿੱਧੀ ਨਹੀਂ ਹੋਣ ਡਈ, ਪਤਾ ਇਹ ਤੇ ਜ਼ਿੰਮੇਵਾਰ ਕੌਣ ਆ? ਹੈਂ? ਮੈਂ ਉੱਥੇ ਮੈਡੀਕਲ ਕਰਾਉਣ ਗਿਆ ਆਪਣਾ, ਮੈਂ ਮੈਡੀਕਲ ਕਰਾਉਣ ਗਿਆ ਡਾਕਟਰ ਕੋਲ, ਚਾਰ ਬੰਦੇ ਇਕੱਠੇ ਕਰਕੇ ਇਹਦਾ ਹੁਣ ਤੈਨੂੰ ਮੈਂ ਦੱਸੂ ਰਿਜ਼ਲਟ।
ਤੂੰ ਇੱਥੇ ਚਾਰ ਬੰਦੇ ਇਕੱਠੇ, ਇੱਥੇ ਚਾਰ ਬੰਦੇ ਇਕੱਠੇ ਕਰ ਦੇ ਤੇ ਫਿਰ ਮੀਡੀਆ ਕਰ ਸਕਦਾ ਤੂੰ, ਫਿਰ ਅਸੀਂ ਵੀ ਸੋਚਦੇ ਵੀ ਆ ਤੇਰੇ ਕੋਲ ਹੈਗਾ ਨਾ ਮੋਬਾਈਲ ਹੈਗਾ ਨਾ, ਉੱਥੇ ਤੈਨੂੰ ਚਾਰ ਬੰਦੇ ਇਕੱਠੇ ਕਰਕੇ ਮੂਵੀ ਬਣਾਉਣਾ, ਫਿਰ ਮੂਵੀ ਬਣਾਉਣਾ, ਫਿਰ ਇੱਥੇ ਹੁਣ ਮੀਡੀਆ ਲੈ ਕੇ ਆ ਗਿਆ।
ਉਹ ਬੰਦੇ ਨੂੰ ਸੱਦ ਇੱਥੇ, ਹੋਰ ਕੋਈ ਬੰਦੇ ਨੂੰ ਸੱਦ ਇੱਥੇ, ਬੰਦੇ ਨੂੰ ਸੱਦ, ਬੰਦੇ ਨੂੰ ਸੱਦ, ਬੰਦਾ ਸੱਦ ਉੱਥੇ, ਇੱਥੇ ਉਹ ਬੰਦਾ ਸੱਦ ਤੂੰ।
ਇੱਥੇ ਮੇਰੇ ਨਾਲ ਗੱਲ ਕਰੋ, ਚਾਰ ਬੰਦੇ ਇਕੱਠੇ ਕਰੋ, ਕਿਹੜੇ ਡੰਡਾ ਮਾਰੇਗਾ?
ਆਹੋ, ਇਹਦੇ ਤੂੰ ਵੀ ਨਾਲ ਹੈ ਇੱਥੇ, ਤੂੰ ਵੀ ਨਾਲ ਹੈ ਇੱਥੇ, ਕੋਈ ਨਾ ਕਹਿੰਦਾ ਚਲਾਨ ਤੋਂ ਕੱਟ ਕੇ ਲਿਆ।
ਨਹੀਂ, ਇੱਕ ਮਿੰਟ, ਡੰਡਾ ਇੱਕ ਮਿੰਟ,
ਮੈਂ ਤਾਂ ਚਲਾਨ ਤੋਂ ਤੂੰ ਕਰਨ ਲੱਗਿਆ ਚਲਾਨ, ਫਿਰ ਤੂੰ ਭੱਜਾ ਕਿਉਂ ਫਿਰ?
ਡੰਡਾ
ਚਲਾਨ ਲੱਗਿਆ
ਉਹਨੇ ਮਾਰਿਆ ਦੂਜੇ ਦੇ ਨਾਲ ਬੰਦਾ ਆ, ਦੂਜੇ ਨੇ ਮਾਰਿਆ, ਇਹ ਵੀ ਨਾਲ ਹੀ ਉੱਥੇ, ਇਹਨੇ ਨਹੀਂ ਮਾਰਿਆ ਮੈਨੂੰ ਡੰਡਾ, ਇਹਨਾਂ ਨਹੀਂ ਮਾਰਿਆ।
ਨਹੀਂ ਦੂਜੇ ਨੂੰ ਮਾਰਿਆ, ਇਹਨੇ ਨਹੀਂ ਮਾਰਿਆ, ਨਹੀਂ ਇਹਨੇ ਮਾਰਿਆ, ਇਹਨੇ ਨਹੀਂ ਮਾਰਿਆ, ਦੂਜੇ ਬੰਦੇ ਨੂੰ ਕੋਈ ਨਹੀਂ, ਦੂਜੇ ਬੰਦੇ ਕਿੱਥੇ ਆ?
ਉਦੋਂ ਚਾਰ ਬੰਦੇ ਇੱਥੇ ਇਕੱਠੇ ਕਰ, ਤੂੰ ਮੂਵੀ ਬਣਾ।
ਭਾਈ ਮੈਂ ਆਪਣਾ ਮੈਡੀਕਲ
ਤੂੰ ਹੁਣ ਜੋ ਉੱਥੋਂ ਆਣ ਕੇ ਬਾਹਰ ਕਰਕੇ ਡੰਡੇ ਕੇ ਬਾਹਰ ਕਦੋਂ ਮਾਰ ਕੇ ਲਿਆ?
ਬਾਹਰ ਕਿੱਥੋਂ ਮਾਰ ਕੇ ਗਿਆ?
ਤੂੰ ਸਾਡਾ ਨਾਂ ਲੈ ਦੇ ਲੈ ਕੇ ਕਰਾ ਕਰਾ ਤੂੰ ਕਰਾ ਲਾ ਜਾਂ ਕੈਮਰਾ ਚੈੱਕ ਇੱਥੇ ਮੇਰੇ ਨਾਲ ਗੱਲ ਕਰ, ਮੈਂ ਵੀ ਇੱਥੇ ਹੀ ਆ, ਬਾਹਰ ਕਰ ਗਿਆ।
ਤੁਸੀਂ ਕੈਮਰਾ ਚੈੱਕ ਕਰਾ ਲਓ ਇੱਥੇ ਕਿਹਨੇ ਮਾਰਿਆ, ਕੈਮਰਾ ਹੀ ਚੈੱਕ ਕਰਾ ਲਓ ਹੁਣ। ਆਹੋ, ਤੁਸੀਂ ਬੰਦਾ ਲਿਆਓ ਕਿੱਥੇ ਆਪਣਾ ਬੰਦਾ ਲਿਆਓ ਤੁਸੀਂ ਕਿੱਥੇ ਆ?
ਚਾਰ ਬੰਦੇ ਇੱਥੇ ਇਕੱਠੇ ਕਰ ਸਹੀ, ਤੂੰ ਬਾਹਰੋਂ ਆਣ ਕੇ ਹੁਣ ਗਏ ਨੂੰ ਕਹਿਣ ਕੀ ਡੰਡੇ ਮਾਰੇ।
ਆਹੋ, ਬਾਹਰੋਂ ਆ ਕੇ, ਬਾਹਰੋਂ ਆ ਕੇ, ਐਵੇਂ ਬਾਹਰੋਂ ਆ ਕੇ।
ਹੋਈ ਆ।
ਸਰ ਲਵਜੀਤ ਸਿੰਘ ਮੇਰਾ ਨਾਮ ਆ। ਮੈਂ ਇੱਥੋਂ ਸਵਾਰੀ ਲੈ ਕੇ ਜਾ ਰਿਹਾ ਜਲਿਆਂਵਾਲੇ ਬਾਗ, ਚਾਰ ਸਵਾਰੀਆਂ ਮੇਰੇ ਕੋਲ ਬੈਠੀਆਂ ਸੀ ਤੇ ਮੈਂ ਇੱਧਰ ਹੀ ਲੰਘਿਆ। ਉਹ ਮੁਲਾਜ਼ਮ ਨੇ ਮੈਨੂੰ ਕੁਛ ਨਹੀਂ ਪੁੱਛਿਆ, ਕਹਿੰਦਾ ਤੈਨੂੰ ਨਹੀਂ ਪਤਾ ਰਸਤਾ ਬੰਦ ਆ। ਉਹਨੇ ਕੁਛ ਨਹੀਂ ਪੁੱਛਿਆ, ਮੇਰੇ ਡੰਡੇ ਮਾਰਨੇ ਸ਼ੁਰੂ ਕਰ ਦਿੱਤੇ। ਆ ਲੋ, ਆਹ ਵੇਖੋ, ਆਹ ਮੇਰੇ ਇੱਕ ਇੱਕ ਇੱਥੇ ਲਾਸ਼ ਪਈ ਆ, ਇੱਕ ਆਹ ਇੱਥੇ ਲਾਸ਼ ਪਈ ਆ।
ਕਿੰਨੇ ਮੁਲਾਜ਼ਮ ਸੀ?
ਇਹ ਦੋ ਮੁਲਾਜ਼ਮ ਸੀ, ਉਹਨੇ ਡੰਡੇ ਮਾਰੇ ਦੂਸਰੇ ਖਾਕੀ ਵਰਦੀ ਵਾਲੇ ਨੇ, ਇੱਕ ਚਿੱਟੀ ਵਰਦੀ ਵਾਲਾ ਸੀ ਤੇ ਮੁਲਾਜ਼ਮ ਨੇ।
ਤੁਹਾਨੂੰ ਉਹਨਾਂ ਨੇ ਲੰਘਣ ਤੋਂ ਮਨਾ ਕੀਤਾ ਸੀ?
ਹਾਂਜੀ।
ਉਹ ਤੁਸੀਂ ਕੀ ਕਿਹਾ ਸੀ?
ਮੈਂ ਸਰ ਕਿਹਾ ਵੀ ਤੁਸੀਂ ਜਿਹੜੇ ਵੀ ਕੰਮ ਤੁਸੀਂ ਬੋਲ ਕੇ ਦੱਸੋ, ਤੁਸੀਂ ਮੈਨੂੰ ਮਾਰਦੇ ਕਿਉਂ ਆ? ਕਹਿੰਦਾ ਮੈਂ ਤੈਨੂੰ ਮਾਰਦਾ ਨਾਲੇ ਮੈਂ ਕਿਹਾ ਐਨਕ ਮੇਰੀ ਪੈਰ ਆਪਣਾ ਪੈਰ ਭੁੰਜਿਆ ਰੱਖ ਕੇ ਤੇ ਮੇਰੀ ਐਨਕ ਤੋੜਨ ਲੱਗਾ ਸੀ ਤੇ ਆਖੋ ਮੇਰੇ ਲੱਕ 'ਚ ਵੀ ਲਾਸ਼ਾਂ ਪਈਆਂ ਸਾਰਾ ਕੁਝ।
ਨਹੀਂ ਤੁਸੀਂ ਤੇ ਅੱਗੋਂ ਗਾਂਹ ਕੁਝ ਕਿਹਾ ਵਾ?
ਮੈਂ ਸਰ ਕੁਝ ਬੋਲਿਆ ਹੀ ਨਹੀਂ ਉਹਨਾਂ ਨੂੰ। ਕਹਿੰਦੇ ਤੈਨੂੰ ਨਹੀਂ ਪਤਾ ਵੀ ਇੱਥੋਂ ਰਸਤਾ ਤੋਂ ਨਹੀਂ ਲੰਘਣ ਦਿੰਦਾ। ਮੈਂ ਤੂੰ ਬੋਲ ਕੇ ਦੱਸੋ।
ਤੇ ਹੁਣ ਉਹ ਮੁਲਾਜ਼ਮ ਕਿੱਥੇ ਨੇ?
ਮੁਲਾਜ਼ਮ ਸਰ ਪਤਾ ਨਹੀਂ ਇਹਨਾਂ ਨੂੰ, ਮੈਂ ਕਹਿਣ ਡਿਆ ਮੈਨੂੰ ਪੈਸੇ ਬੁਲਾ ਕੇ ਦਿਓ ਮੁਲਾਜ਼ਮ। ਉਹ ਮੁਲਾਜ਼ਮ ਇਸ ਟਾਈਮ ਇੱਥੇ ਨਹੀਂ ਹੈਗਾ।
ਹੁਣ ਤੁਸੀਂ ਕੀ ਅੱਜ ਮੈਡੀਕਲ ਕਰਾਉਣ ਚੱਲੇ ਜਾਂ ਪੁਲਿਸ ਕੰਪਲੇਂਟ ਕੀਤੀ ਆ?
ਹਾਂਜੀ ਸਰ, ਮੈਂ ਹਾਂਜੀ ਨਹੀਂ ਸਰ, ਅਜੇ ਨਹੀਂ ਮੈਂ ਕੋਈ ਕੰਪਲੇਂਟ ਕੀਤੀ। ਮੈਂ ਤਾਂ ਮੈਡੀਕਲ ਕਰਾਉਣ ਗਿਆ ਤੇ ਡਾਕਟਰ ਸਾਹਿਬ ਨੂੰ ਮਿਲੇ ਨਹੀਂ।
ਕੀ ਇਨਸਾਫ ਦੀ ਮੰਗ ਕਰਦੇ?
ਸਰ, ਜੋ ਵੀ ਜਿਹਨੇ ਇਹ ਮੁਲਾਜ਼ਮ ਤੇ ਜੋ ਵੀ ਕਾਨੂੰਨੀ ਕਾਰਵਾਈ ਇੱਥੇ ਬਣਦੀ ਸਖਤ ਤੋਂ ਸਖਤ ਕੀਤੀ ਜਾਵੇ।
ਕੀ ਲੱਗਦਾ ਕਿ ਇਸ ਤਰ੍ਹਾਂ ਤਸ਼ੱਦਦ ਕੀਤਾ ਗਿਆ, ਕੁੱਟਣਾ ਜਾਇਜ਼ ਹੈ?
ਹਾਂ, ਇਹ ਸਰ ਨਜਾਇਜ਼, ਇੱਕ ਦਿਹਾੜੀਦਾਰ ਬੰਦਾ, ਇੱਕ ਮਜ਼ਦੂਰ ਬੰਦੇ ਉੱਤੇ ਨਜਾਇਜ਼, ਇੱਕ ਮਿਹਨਤ ਕਰਦਾ ਪਿਆ, ਉਹਨੂੰ ਉਹ ਤੋਂ ਬੋਲ ਕੇ ਕਿਉਂ ਨਹੀਂ ਇਹਨੇ ਕਿਹਾ ਵੀ ਇਹਨੇ ਮੈਨੂੰ ਡੰਡੇ ਕਿਉਂ ਮਾਰੇ ਇਹਨੇ? ਹਾਰਟ ਦਾ ਸਰ ਉੱਤੋਂ ਮੈਂ ਪੇਸ਼ੈਂਟ ਆ, ਉੱਤੋਂ ਮੇਰੇ ਇਹਨੇ ਆਪ ਇੱਥੇ ਵੱਖੀ 'ਚ ਵੀ ਡੰਡੇ ਮਾਰੇ ਇਹਨੇ।
ਹੋਰ ਵੀ ਰਿਕਸ਼ੇ ਲੰਘਦੇ ਨੇ?
ਹਾਂਜੀ ਸਰ, ਹੋਰ ਵੀ ਡੰਡੇ ਰਿਕਸ਼ੇ ਲੰਘਦੇ ਨੇ।
ਉਹਨਾਂ ਨੂੰ ਮਨਾ ਨਹੀਂ ਕੀਤਾ ਜਾਂਦਾ?
ਉਹਨਾਂ ਨੂੰ ਸਰ ਪੈਸੇ ਲੈਂਦਾ ਹੋਊਗਾ। ਮੈਨੂੰ ਕਹਿੰਦਾ ਜੇ ਜਾਣਾ ਤੂੰ ਖਰਚਾ ਦੇ, ਇਹਨੂੰ ਪੈਸੇ ਦੇ, 100 ਰੁਪਇਆ ਦੇ ਦੇ, ਅੱਗੇ ਲੱਗ ਜਾ। ਉਹ ਲੰਘਦੇ ਹੁਣ ਕਿਉਂ ਟੱਕਦੇ? ਮੈਨੂੰ ਕਿਉਂ ਡੱਕਿਆ ਗਿਆ? ਇਹਦਾ ਮਤਲਬ ਵੀ ਜਿਹੜਾ ਬੰਦਾ ਪੈਸੇ ਦਿੰਦਾ ਤੇ ਉਹਨੂੰ ਤੁਸੀਂ ਲੰਘਣ ਦਿਓ।
ਕੀ ਨਾਂ ਸੀ ਮੁਲਾਜ਼ਮ ਦਾ?
ਮੁਲਾਜ਼ਮ ਸਾਹਿਬ, ਮੈਨੂੰ ਨਾਮ ਨਹੀਂ ਪਤਾ, ਇੱਥੇ ਖਾਕੀ ਵਰਦੀ ਵਾਲਾ ਬੈਠਾ ਸੀ, ਮੈਂ ਤੇ ਕਿਹਾ ਵੀ ਹੁਣ ਉੱਥੇ ਬੈਠਾ ਹੋਣਾ। ਮੁਲਾਜ਼ਮ ਦੇ ਨਾਂ ਦਾ ਸਰ ਮੈਨੂੰ ਪਤਾ ਨਹੀਂ।
ਨਹੀਂ ਬੋਲੇ, ਹੱਥ ਜੋੜ ਕੇ ਬੇਨਤੀ ਕਰੀ ਵੀ ਇਹ ਰਾਹ ਛੱਡ ਦਿਓ। ਸਵੇਰੇ ਆਪਣੇ ਐਸਪੀ ਸਾਹਿਬ ਆਏ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਜਿਹੜਾ ਇਹ ਰਾਹ ਵਾ ਵੀ ਬੈਟਰੀਆਂ ਇੱਥੇ ਨਹੀਂ ਆਉਣ ਦੇਣੀ।
ਪਰ ਨੌਜਵਾਨ ਕਹਿੰਦਾ ਵੀ ਮੇਰੇ ਤੇ ਡਾਂਗਾ ਮਾਰੋ, ਲਾਸ਼ਾਂ ਪਾਤੀਆਂ ਤੇ ਪਿੱਠ ਤੇ ਨਿਸ਼ਾਨ ਪਏ।
ਨਹੀਂ ਯਾਰ, ਮੇਰੇ ਹੱਥ
ਉਹਨੇ ਕਹਿੰਦਾ ਮੈਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਔਰ 100 ਰੁਪਏ ਦੀ ਮੰਗ ਕੀਤੀ ਗਈ ਸੀ ਮੇਰੇ ਤੋਂ, ਮੈਂ ਤਾਂ ਲੰਘਣ ਦਊਂਗਾ।
ਭਾਜੀ, ਮੈਂ ਪੈਸਾ ਲੈਂਦਾ ਨਹੀਂ, ਇੱਥੋਂ ਵੈਰੀਫਾਈ ਕਰ ਸਕਦੇ ਤੁਸੀਂ ਬਿਲਕੁਲ।
ਕਿਉਂਕਿ ਉਹ ਜਿਹੜਾ ਨਾਲ ਤੁਹਾਡੇ ਮੁਲਾਜ਼ਮ ਸੀ, ਉਹਨਾਂ ਸਾਹਮਣੇ ਉਹ ਕਹਿੰਦਾ ਮੈਨੂੰ ਕੁੱਟਿਆ, ਦੋ ਜਣੇ ਇੱਥੇ ਖੜੇ ਸੀ।
ਨਹੀਂ ਨਹੀਂ, ਉਹ ਵੀ ਸਾਹਮਣੇ ਆ ਵੀਰ ਜੀ। ਮੈਂ ਤੁਹਾਨੂੰ ਜੋ ਵੀ ਕਹਿਣ ਡਿਆ, ਜੋ ਅਫਸਰਾਂ ਨੇ ਕਿਹਾ ਕਿ ਇੱਥੋਂ ਬੈਟਰੀ ਰਿਕਸ਼ਾ ਨਹੀਂ ਜਾਣ ਦੇਣਾ, ਨਾ ਇੱਥੇ ਲੱਗਣ ਦੇਣਾ।
ਪਰ ਉਹ ਕਹਿੰਦਾ ਮੈਨੂੰ ਮਨਾ ਤੇ ਕੀਤਾ, ਪਰ ਡਾਂਗਾ ਨਾਲ ਕਿਉਂ ਕੁੱਟਿਆ ਗਿਆ?
ਨਹੀਂ ਨਹੀਂ, ਹੱਥ ਜੋੜ ਕੇ ਬੇਨਤੀ ਕਰਦੇ ਆ, ਕੋਈ ਵੀ ਨਹੀਂ ਮੰਨ ਕੇ ਖੁਸ਼ ਸਰਦਾਰ ਜੀ।
ਹਾਂਜੀ।
ਹੱਥ ਜੋੜ ਕੇ ਬੇਨਤੀ।
ਫਿਰ ਕੀ ਡਾਂਗ ਮਾਰਨੀ ਜਾਇਜ਼ ਹੈ?
ਨਾ ਨਾ ਨਾ।
ਫਿਰ ਉਹਦੇ ਨਿਸ਼ਾਨ ਬਾਂਹ ਤੇ ਕੂਹਣੀ ਤੇ ਉਹਦੀ ਪਿੱਠ ਤੇ ਨਿਸ਼ਾਨ ਪਏ ਨੇ।
ਉਹ ਨਹੀਂ ਭਾਜੀ, ਦੱਸਾਂ ਕਿ ਕੋਈ ਗੱਲ ਨਹੀਂ ਆ ਵੀਰ ਜੀ, ਜਿਹੜੀ ਮੈਂ ਤੁਹਾਨੂੰ ਕਹਿ ਰਿਹਾ, ਹੱਥ ਜੋੜ ਕੇ ਬੇਨਤੀ।
ਤੁਹਾਡਾ ਮੁਲਾਜ਼ਮ ਖੁਦ ਮੰਨਿਆ ਵੀ ਮੈਂ ਨਹੀਂ ਮਾਰਿਆ, ਉਹਨਾਂ ਨੇ ਮਾਰਿਆ।
ਤੁਹਾਡੇ ਮੁਲਾਜ਼ਮ ਨੇ ਕਿਹਾ ਵੀ ਮੈਂ ਨਹੀਂ ਮਾਰਿਆ, ਵੀ ਇਹਨਾਂ ਨੇ ਮਾਰਿਆ ਸੀ।
ਨਹੀਂ ਨਹੀਂ, ਆਵੇ ਮੁਲਾਜ਼ਮ ਸਾਹਮਣੇ।
ਉਹਨਾਂ ਨੇ ਮਾਰਿਆ, ਦੂਜੇ ਮੁਲਾਜ਼ਮ।
ਮੈਂ ਵੀਰ ਜੀ ਤੁਹਾਨੂੰ ਹੱਥ ਜੋੜ ਕੇ ਦੱਸਿਆ ਵਾ ਵੀ ਹੱਥ ਜੋੜ ਕੇ ਕਿਹਾ ਇਹਨਾਂ ਨੂੰ ਵੀ ਇਹਨੂੰ ਆਉਣਾ ਨਹੀਂ ਆ। ਹੱਥ ਜੋੜ ਕੇ ਬੇਨਤੀ ਕੀਤੀ ਆ, ਪਰ ਨਹੀਂ ਕੋਈ ਮੰਨ ਕੇ ਖੁਸ਼ ਆ। ਵੇਖ ਲਓ ਤੁਹਾਡੇ ਸਾਹਮਣੇ ਹੋਣੀ ਉਹ ਨਹੀਂ ਘੁਮਾਉਣਗੇ।
ਮੁਲਾਜ਼ਮ ਕੈਮਰੇ ਕੇ ਖੁਦ ਮੰਨਿਆ ਕਿ ਮੈਂ ਨਹੀਂ ਮਾਰਿਆ, ਉਹਨਾਂ ਨੇ ਮਾਰਿਆ, ਉਹਨਾਂ ਨਾਲ ਗੱਲ ਕਰੋ। ਉਹ ਮੰਨੇ ਤਾਂ ਮੁਲਾਜ਼ਮ ਖੁਦ ਮੰਨਿਆ।
ਤੁਸੀਂ ਇਹ ਦੱਸ ਦਿਓ ਵੀ ਮਾਰਿਆ ਸੀ ਜਾਂ ਨਹੀਂ ਮਾਰਿਆ?
ਨਹੀਂ ਮਾਰਿਆ ਵੀ ਨਹੀਂ ਮਾਰਿਆ।
ਪਰ ਤੁਹਾਡਾ ਮੁਲਾਜ਼ਮ ਹੀ ਕਹਿ ਰਿਹਾ ਵੀ ਇਹਨਾਂ ਨੇ ਮਾਰਿਆ।
ਨਹੀਂ ਨਹੀਂ, ਆਹ ਵੇਖੋ ਸਾਹਮਣੇ ਮੁਲਾਜ਼ਮ ਖੜੇ ਆ।
ਹਾਂਜੀ, ਮੁਲਾਜ਼ਮ
ਸਾਡੇ ਕੋਲ ਰਿਕਾਰਡ ਹੈ, ਸਾਡੇ ਕੋਲ ਰਿਪੋਰਟ
ਉਹ ਭਾਜੀ
ਉਹਨਾਂ ਨੇ ਔਨ ਰਿਕਾਰਡ ਬੋਲਿਆ, ਕਿਉਂਕਿ ਉਹ ਰਿਕਸ਼ੇ ਵਾਲਾ ਵੀ ਇੱਥੇ ਆਇਆ ਸੀ, ਕਾਫੀ ਮਤਲਬ ਦੁਖੀ ਦਿਖ ਰਿਹਾ ਸੀ, ਕਹਿੰਦਾ ਮੈਨੂੰ
ਹੈ, ਕੋਲ ਬੋਲਿਆ ਸਾਡੇ ਕੋਲ ਮੁਲਾਜ਼ਮ ਨੇ।
ਨਹੀਂ, ਮੈਂ ਤਾਂ ਵੀਰ ਜੀ ਹੁਣ ਵੀ ਵੇਖ ਲਓ ਲੱਗੇ ਆ, ਤੁਸੀਂ ਵੇਖ ਸਕਦੇ ਜੋ।
ਮਾਰਿਆ ਗਿਆ।
ਜੋ ਸਾਡੇ ਅਫਸਰ ਨੇ ਹਦਾਇਤ ਦਿੱਤੀ ਆ ਵੀ ਇਹਨਾਂ ਨੂੰ ਈ ਰਿਕਸ਼ਾ ਜਿਹੜਾ ਵਾ, ਇਹਨਾਂ ਨੂੰ ਹੱਥ ਜੋੜ ਕੇ ਕਿਹਾ ਵੀ ਭਾਜੀ ਪਿੱਛੇ ਨੂੰ ਵਾਪਸ ਚਲੇ ਜਾਓ।
ਪਿੱਠ ਤੇ ਜਿਹੜੇ ਨਿਸ਼ਾਨ ਪਏ ਡਾਂਗਾਂ ਚੋਂ ਕਿੱਥੋਂ ਪਏ?
ਨਹੀਂ ਕੋਈ ਨਹੀਂ ਯਾਰ, ਡਾਂਗ ਕੋਈ ਮਾਰੀ ਨਹੀਂ ਗਈ, ਤੁਹਾਡੇ ਸਾਹਮਣੇ ਆ।
ਪਰ ਉਹ ਤਾਂ ਕਹਿੰਦਾ ਮੈਨੂੰ ਮਾਰਿਆ ਔਰ ਤੁਹਾਡਾ ਮੁਲਾਜ਼ਮ ਵੀ ਮੰਨਿਆ।
ਵੀਰ ਜੀ ਤੁਸੀਂ ਸਾਹਮਣੇ ਜੋ।
ਉਹਦੀ ਬਾਂਹ ਤੇ ਵੀ ਨੀਲ ਪਏ ਆ।
ਉਹ ਨਹੀਂ ਯਾਰ ਵੀਰ ਜੀ, ਜੇ ਕਹਿ ਤਾ ਤੁਹਾਨੂੰ ਤੇ ਬਾਰ-ਬਾਰ ਆਪਾਂ ਨਹੀਂ ਕੋਈ ਕਰਦੇ। ਇਹ ਗੱਲ ਕਹਿ ਕੇ ਠੀਕ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।